amritsar police ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ amritsar ਸੀਆਈਏ ਸਟਾਫ ਦੇ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਇੱਕ ਗਿਰੋਹ ਦੇ ਤਕਰੀਬਨ 6 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਇਹਨਾਂ ਮੈਂਬਰਾਂ ਦੇ ਕੋਲੋਂ ਤਕਰੀਬਨ 10 ਚੋਰੀ ਦੇ ਮੋਬਾਈਲ, ਚੋਰੀ ਦੇ ਮੋਟਰਸਾਈਕਲ ਅਤੇ ਅਸਲਾ ਵੀ ਬਰਾਮਦ ਹੋਇਆ। ਸੀਆਈਏ ਇੰਚਾਰਜ ਬਿਕਰਮ ਸਿੰਘ ਨੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹਨਾਂ ਲੁੱਟਾਂ ਖੋਹਾਂ ਕਰਨ ਵਾਲੇ ਮੁਲਜ਼ਮਾਂ ਦੀ ਜਦੋਂ police ਨੇ ਨਾਕੇ ਦੌਰਾਨ ਚੈਕਿੰਗ ਕੀਤੀ ਤਾਂ ਇਹਨਾਂ ਦੇ ਕੋਲੋਂ ਤਕਰੀਬਨ 10 ਮੋਬਾਈਲ ਫੋਨ, ਦੋ 32 ਬੋਰ ਪਿਸਟਲ ਜੋ ਕਿ ਨਜਾਇਜ਼ ਨੇ, ਉਸ ਦੇ ਨਾਲ ਹੀ ਦੋ ਮੈਗਜ਼ੀਨ ਅਤੇ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਨੇ। ਫਿਲਹਾਲ police ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਸਾਰਾ ਸਮਾਨ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਅਤੇ ਮਾਮਲੇ ਦੀ ਅੱਗੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮਾਨਯੋਗ ਡੀਜੀਪੀ ਸਾਹਿਬ ਵੱਲੋਂ ਪੂਰੇ ਪੰਜਾਬ ਭਰ ਵਿੱਚ ਕ੍ਰਿਮੀਨਲਸ ਅਗੇਂਸਟ ਜਿਹੜੀ ਮੁਹਿੰਮ ਚਲਾਈ ਗਈ ਆ, ਅੱਜ amritsar ਦਿਹਾਤੀ police ਨੂੰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ ਦੀ ਰਹਿਨੁਮਾਈ ਹੇਠ, ਉਹਨਾਂ ਦੀ ਗਾਈਡਲਾਈਨਸ ਦੇ ਤਹਿਤ ਸਾਡੀ ਟੀਮ ਨੂੰ, ਅੱਜ ਸੀਆਈਏ ਦੀ ਟੀਮ ਨੂੰ ਕਾਫੀ ਸਫਲਤਾ ਮਿਲੀ ਆ, ਜਿਨ੍ਹਾਂ ਨੇ 6 ਕ੍ਰਿਮੀਨਲ ਜਿਹੜੇ ਆ ਉਹ ਅਰੈਸਟ ਕੀਤੇ ਨੇ, ਜਿਹੜੇ ਕਿ ਅਲੱਗ-ਅਲੱਗ ਮੋਟਰਸਾਈਕਲ ਤੇ ਬੈਠ ਕੇ ਆਉਂਦੇ ਜਾਂਦੇ ਲੋਕਾਂ ਨੂੰ ਲੁੱਟਦੇ ਸੀਗੇ। ਉਹਨਾਂ ਕੋਲੋਂ ਦੋ ਪਿਸਟਲ ਕੰਟਰੀ ਮੇਡ, 6 ਕਾਰਟੀਅਰਸ ਔਰ 10 ਮੋਬਾਈਲ ਫੋਨਸ ਉਹਨਾਂ ਤੋਂ ਰਿਕਵਰ ਕੀਤੇ ਨੇ, ਜਿਨ੍ਹਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ। ਜਿਨ੍ਹਾਂ ਦਾ ਮੇਨ ਮੁਖੀ ਜਿਹੜਾ ਇਹਨਾਂ ਦਾ gang, ਇਹਨਾਂ ਦਾ ਹੈੱਡ ਹੈ, ਉਹ ਹੈਗਾ ਹਰਜਿੰਦਰ ਸਿੰਘ ਇਲੀਅਸ ਜਿੰਦਾ, ਜਿਹੜਾ ਕਿ ਮਾਨਾ ਵਾਲੇ ਦਾ ਰਹਿਣ ਵਾਲਾ। ਔਰ ਇਹਨਾਂ ਦੇ ਬੇਸਿਕਲੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ, ਇਹਨਾਂ 'ਚ ਦੋ ਦੇ ਅਗੇਂਸਟ ਜਿਹੜਾ ਆ ਐਨਡੀਪੀਐਸ ਦੇ ਮੁਕੱਦਮੇ ਵੀ ਦਰਜ ਆ ਔਰ ਇਹ ਅਲੱਗ-ਅਲੱਗ ਜਗ੍ਹਾ ਤੇ ਵਾਰਦਾਤ ਕਰਦੇ ਸੀਗੇ। ਸਾਨੂੰ ਕਾਫੀ ਦੇਰ ਤੋਂ ਇਨਫੋਰਮੇਸ਼ਨ ਸੀ ਕਿ ਇਹ ਬੰਦੇ ਜਿਹੜੇ ਆ, ਇਹ ਕੁਛ ਏਰੀਆ ਦੇ ਵਿੱਚ ਇਹਨਾਂ ਦੀ ਗਲਤ ਮੂਵਮੈਂਟ ਚੱਲ ਰਹੀ ਹੈ। ਸੋ ਸਾਡੇ ਇੰਚਾਰਜ ਸੀਆਈਏ ਨੇ ਆਪਣੀ ਟੀਮ ਨੂੰ ਨਾਲ ਲੈ ਕੇ ਇਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਔਰ ਅਸੀਂ ਪੀਐਸ ਚਾਟੀਵਿੰਡ ਵਿੱਚ ਇਹਨਾਂ ਦਾ ਮੁਕੱਦਮਾ ਦਰਜ ਕੀਤਾ 379 ਬੀ ਦਾ, 25 54 ਆਰਮਸ ਐਕਟ ਦੇ ਤਹਿਤ।
ਸਰ, ਇਹਨਾਂ ਨੇ ਕਿਹੜੇ ਕਿਹੜੇ ਏਰੀਆ ਜ਼ਿਆਦਾ ਘਟਨਾ ਨੂੰ ਅੰਜਾਮ ਦਿੰਦੇ ਨੇ?
ਬੇਸਿਕਲੀ ਇਹ ਹਾਈਵੇ ਔਰ ਲਿੰਕ ਰੋਡਸ ਨੂੰ ਟਾਰਗੇਟ ਕਰਦੇ ਸੀਗੇ, ਆਉਂਦੇ ਜਾਂਦੇ ਲੋਕਾਂ ਦਾ ਮੋਬਾਈਲ ਖੋਹ ਲਏ, ਉਹਨਾਂ ਦੇ ਪੈਸੇ ਲੁੱਟ ਲਏ ਗਨ ਪੁਆਇੰਟ ਤੇ। ਸੋ ਇਹਨਾਂ ਦੀ ਅਜੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ।
ਕੋਈ ਹੋਰ
ਸਿਰਫ ਲੁੱਟਾਂ ਖੋਹਾਂ ਹੀ ਕਰਦੇ ਸੀ ਜਾਂ ਫਿਰ ਕੋਈ ਤਸਕਰੀ ਵੀ ਕਰਦੇ ਸੀ, ਹਥਿਆਰਾਂ ਦੀ ਤਸਕਰੀ ਜਾਂ ਫਿਰ
ਦੇਖੋ, ਇਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ। ਇਹਦੇ ਚ ਦੋ ਦੇ ਅਗੇਂਸਟ ਜਿਹੜਾ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ, ਉਹ ਅਸੀਂ ਰਿਮਾਂਡ ਲੈ ਕੇ ਇਹਨਾਂ ਦਾ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਇਹਨਾਂ ਤੋਂ।
ਪਹਿਲਾਂ ਕਿੰਨੇ ਮਾਮਲੇ ਆ ਜੀ ਇਹਨਾਂ ਦੇ?
ਦੋ ਤੇ ਐਨਡੀਪੀਐਸ ਦੇ ਹੈਗੇ ਹੀ ਆ ਜੀ, ਜਿਹੜੇ ਚਾਰ ਨੇ ਉਹਨਾਂ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਉਹਨਾਂ ਦਾ ਰਿਮਾਂਡ ਲੈ ਕੇ ਅਸੀਂ ਦੁਬਾਰਾ ਚੈੱਕ ਕਰਾਂਗੇ ਕਿ ਕਿੰਨੇ
ਜਿਹੜੇ ਵੈਪਨ ਹੈਗੇ ਆ ਦੋ ਤੁਸੀਂ ਜਿਹੜੇ ਰੱਖੇ ਹੋਏ, ਇਹ ਕਿਹੜੇ ਵੈਪਨ ਨੇ ਔਰ ਇਲੀਗਲ ਨੇ ਜਾਂ ਲੀਗਲ ਨੇ?
ਇਹ ਇਹ 32 ਬੋਰ ਦੇ ਬਿਲਕੁਲ ਇਲੀਗਲ ਵੈਪਨ ਨੇ ਜੀ।
ਕਿਸ ਤਰੀਕੇ ਦੇ ਨਾਲ ਕਿਹੜੀ ਜਗ੍ਹਾ ਤੋਂ ਆਏ?
ਅਸੀਂ ਇਹਨਾਂ ਦੇ ਬੈਕਵਰਡ ਲਿੰਕ ਬਿਲਕੁਲ ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਲੈ ਕੇ ਆਏ ਨੇ, ਯੂਪੀ ਔਰ ਇਧਰ ਐਮਪੀ ਤੋਂ ਲੈ ਕੇ ਆਏ ਨੇ। ਇਹਨਾਂ ਵੈਰੀਫਾਈ ਕਰਕੇ ਜਿਹੜੇ ਵੀ ਬੰਦੇ ਜਿਨ੍ਹਾਂ ਤੋਂ ਇਹਨਾਂ ਨੇ ਵੈਪਨ ਖਰੀਦਿਆ, ਉਹਨਾਂ ਨੂੰ ਨੋਮੀਨੇਟ ਕਰਾਂਗੇ।
ਕੋਈ ਵੈਪਨ ਸਰ ਚਲਾਇਆ ਵੀ ਹੈ ਇਹਨਾਂ ਨੇ ਕਿਸੇ ਤੇ?
ਉਹ ਤੇ ਉਹਦੀ ਜੋ ਆਪਣਾ ਅਸੀਂ ਲੈਬੋਰਟਰੀ 'ਚ ਭੇਜਾਂਗੇ, ਚੈੱਕ ਕਰਵਾਵਾਂਗੇ, ਅਗਰ ਵੈਪਨ ਚੱਲਿਆ ਹੋਇਆ ਤੇ ਉਹਦੇ ਕੋਲ ਰਿਜ਼ਲਟ ਆਵਾਂਗੇ।
ਸਰ, ਸ਼ਹਿਰ 'ਚ ਕਿੰਨੀਆਂ ਕਰ ਚੁੱਕਿਆ ਵਾਰਦਾਤਾਂ ਤੇ ਪਿੰਡ 'ਚ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦੇ
ਇਹ ਬੇਸਿਕਲੀ ਸਾਡੇ ਆਊਟਰ ਏਰੀਆ ਜਿਹੜਾ ਮਾਨਾ ਵਾਲਾ ਹਾਈਵੇ ਬਣ ਰਿਹਾ, ਉਸ ਏਰੀਏ 'ਚ ਇਹਨਾਂ ਦੀ ਜ਼ਿਆਦਾ ਮੂਵਮੈਂਟ ਆ। ਸ਼ਹਿਰ ਦਾ ਅਸੀਂ ਰਿਮਾਂਡ ਲੈ ਕੇ ਵੈਰੀਫਾਈ ਕਰਾਂਗੇ।
ਏਜ ਕਿੰਨੀ ਸਰ ਇਹਨਾਂ ਦੀ?
ਇਹ ਜੋ ਇਹ 30 ਤੋਂ 35 ਸਾਲ ਦੇ ਹੈਗੇ ਜੀ ਸਾਰੇ, 25 ਤੋਂ 30 ਸਾਲ।
ਕਿਸੇ gang ਦੇ ਨਾਲ ਵੀ ਕੋਈ ਸੰਬੰਧਿਤ ਹੈਗੇ ਵੱਡੀ ਦੇ ਨਾਲ?
ਇਹਨਾਂ ਨੇ ਆਪਣਾ ਹੀ ਇੱਕ gang ਬਣਾਇਆ ਹੋਇਆ ਜੀ ਔਰ ਆਪਣੇ ਹੀ gang ਦਾ ਇਹਨਾਂ ਦੇ 6 ਮੈਂਬਰ ਜਿਹੜੇ ਅਸੀਂ ਮੌਕੇ ਤੋਂ ਅਰੈਸਟ ਕੀਤੇ ਆ, ਜਿਹੜੇ ਕਿ ਦੋ ਮੋਟਰਸਾਈਕਲ ਤੇ ਤਿੰਨ ਤਿੰਨ ਜਣੇ ਸਵਾਰ ਹੋ ਕੇ ਅਲੱਗ-ਅਲੱਗ ਏਰੀਆ 'ਚ ਮੂਵਮੈਂਟ ਕਰਕੇ ਉੱਥੋਂ ਲੋਕਾਂ ਤੋਂ ਲੁੱਟ ਖੋਹ ਕਰਦੇ ਸੀ। ਇਹਨਾਂ ਕੋਲ 10 ਮੋਟਰਸਾਈਕਲ ਵੀ ਰਿਕਵਰ ਕੀਤੇ ਅਸੀਂ, ਸੌਰੀ, 10 10 ਮੋਬਾਈਲ ਫੋਨ, 6 ਮੋਟਰਸਾਈਕਲ।
ਨਸ਼ੇ ਦੇ ਵੀ ਆਦੀ ਨੇ?
ਨਸ਼ੇ ਦੇ ਵੀ ਆਦੀ ਹੈ ਜੀ, ਬਿਲਕੁਲ ਨਸ਼ਾ ਕਰਨ ਦੇ ਆਦੀ ਆ ਔਰ ਕੋਈ ਕੰਮ ਧੰਦਾ ਨਹੀਂ ਇਹਨਾਂ ਦਾ, ਸਿਰਫ ਕ੍ਰਿਮੀਨਲ ਰੈਕੋਰਡ ਹੈ ਜੀ ਇਹਨਾਂ ਦਾ।
ਕਦੋਂ ਤੋਂ gang ਚਲਾ ਰਹੇ ਸਰ?
ਇਹ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਜੀ, ਰਿਮਾਂਡ ਲੈ ਕੇ ਅੱਜ ਪੇਸ਼ ਕਰਾ
ਇਹਨਾਂ ਦੇ ਨਾਲ ਕਿੰਨੇ ਮੈਂਬਰ ਹੈ?
ਫਰਦਰ ਅਸੀਂ 6 ਇਹਨਾਂ ਤੋਂ ਮੌਕੇ ਤੋਂ ਅਰੈਸਟ ਕੀਤੇ ਆ ਜੀ। ਅੱਜ ਰਿਮਾਂਡ ਲੈ ਕੇ ਜੋ ਵੀ ਇਹਨਾਂ ਦੇ ਨਾਲ ਇਨਵੋਲਵ ਹੋਣਗੇ, ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ।
ਇਹ ਦਿਨ 'ਚ ਵਾਰਦਾਤਾਂ ਵੀ ਕਰਦੇ ਕਿ ਜਾਂ ਰਾਤ ਨੂੰ ਕਰਦੇ ਸਰ?
ਇਹ ਦਿਨ ਵੇਲੇ ਵੀ ਔਰ ਸ਼ਾਮ ਵੇਲੇ ਵੀ, ਜਦੋਂ ਵੀ ਸੂਰਜ ਢਲਦਾ ਇਹ ਉਦੋਂ ਵੀ, ਜਦੋਂ ਇਹਨਾਂ ਨਸ਼ੇ ਦੀ ਤੋੜ ਵੱਜਦੀ ਆ, ਉਦੋਂ ਹੀ ਨਿਕਲ ਜਾਂਦੇ ਸੀਗੇ ਬਾਹਰ ਇਹ ਔਰ ਉਦੋਂ ਹੀ ਇਹ ਵਾਰਦਾਤ ਕਰਕੇ, ਆਪਣਾ ਵਾਰਦਾਤ ਨੂੰ ਅੰਜਾਮ ਦੇ ਕੇ ਤੇ ਡਿਵਾਈਡ ਕਰ ਲੈਂਦੇ ਸੀ ਆਪਸ ਵਿੱਚ।
ਮਾਨਾਂਵਾਲਾ ਇਲਾਕੇ ਦੇ ਵਿੱਚ ਪੈਟਰੋਲ ਪੰਪ ਵਗੈਰਾ ਲੁੱਟ ਰਹੇ ਸੀ, ਉਹਨਾਂ ਵਿੱਚ ਵੀ ਇਹਨਾਂ ਦਾ ਕੋਈ ਹੱਥ ਸੀਗਾ?
ਦੇਖੋ, ਫਿਲਹਾਲ ਤੇ ਇਹਨਾਂ ਕੋਲ ਜੋ ਅਸੀਂ ਰਿਕਵਰੀ ਕੀਤੀ ਆ, ਮੋਬਾਈਲ ਫੋਨਸ ਔਰ ਮੋਟਰਸਾਈਕਲ ਰਿਕਵਰ ਕੀਤੇ ਆ, ਪਿਸਟਲ ਰਿਕਵਰ ਕੀਤੇ ਆ। ਅੱਜ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਜੀ।
ਲੱਗਦਾ ਕਿ ਹੋਰ ਵੀ ਇਹਨਾਂ ਨਾਲ ਬੰਦੇ ਅਟੈਚ ਹੋਣਗੇ ਜੀ?
ਬਿਲਕੁਲ ਜੀ, ਜਿਹੜੇ ਵੈਪਨ ਲੈ ਕੇ ਆਏ ਆ, ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਆ ਔਰ ਇਹ ਨਾਰਮਲ ਵੈਪਨ ਨਹੀਂ ਹੈਗੇ, ਇਹ 32 ਬੋਰ ਦੇ ਵੈਪਨ ਆ ਔਰ ਇਹ ਵੀ ਚੈੱਕ ਕੀਤਾ ਜਾਏਗਾ ਇਹਨਾਂ ਨੇ ਯੂਜ਼ ਕਿੱਥੇ ਕਿੱਥੇ ਕੀਤੇ ਔਰ ਕਿੱਥੋਂ ਕਿੱਥੋਂ ਇਹਨਾਂ ਨੇ ਹੋਰ ਰੋਬਰੀਜ਼ ਵਗੈਰਾ ਕੀਤੀਆਂ ਨੇ। Thank you.
ਤੁਸੀਂ ਕਿਹਾ ਹਾਈਵੇ ਦੇ ਉੱਤੇ ਕਰਦੇ ਆ, ਇਹਨਾਂ ਦੀ ਮੋਡਸ ਆਪਰੈਂਡੀ ਕੀ ਰਹੀ? ਕਿਸ ਤਰ੍ਹਾਂ, ਜਿਵੇਂ ਕਈ ਵਾਰੀ ਹੁੰਦਾ ਵੀ ਉੱਥੇ ਸੁੱਟ ਕੇ ਫੋਨ, ਜਿਵੇਂ ਪਿੱਛੇ ਹੈਗਾ ਵੀ।
ਮੋਡਸ ਆਪਰੈਂਡੀ ਇਹ ਹੈ ਜੀ, ਇਹ ਦੋ ਬਾਈਕਸ ਦੇ ਉੱਪਰ ਮੂਵ ਕਰਦੇ ਸੀਗੇ ਹਾਈਵੇ ਦੇ ਉੱਪਰ ਤਿੰਨ ਤਿੰਨ ਜਾਣੇ ਔਰ ਦੋ ਬਾਈਕਸ ਦੇ ਉੱਪਰ ਇੱਕ ਬਾਈਕ ਅੱਗੇ ਲਾ ਲਿਆ, ਇੱਕ ਪਿੱਛੇ ਲਾ ਲਿਆ। ਦੋਨਾਂ ਕੋਲੋਂ ਇਹਨਾਂ ਕੋਲ ਵੈਪਨ ਹੁੰਦੇ ਸੀਗੇ ਜੀ। ਫਰੰਟ ਵਾਲਾ ਉਹਨਾਂ ਨੂੰ ਰੋਕ ਕੇ ਪਿੱਛੇ ਵਾਲਾ ਆ ਕੇ ਇਹਨਾਂ ਨੂੰ ਲੁੱਟਦਾ ਸੀਗਾ ਜੀ। ਹਾਂਜੀ, ਮੋਡਸ ਆਪਰੈਂਡੀ ਇਹਨਾਂ ਦੀ ਇਹ ਹਾਈਵੇ ਤੇ।
ਸਿਰਫ ਸੁਲਤਾਨਵਿੰਡ ਏਰੀਏ ਦੇ ਵਿੱਚ ਵੀ ਇਸ ਤਰ੍ਹਾਂ ਦੀ ਵਾਰਦਾਤ ਹੋਈ, ਦੋ ਬਾਈਕਸ ਦੇ ਉੱਪਰ ਛੇ ਬੰਦੇ ਆਉਂਦੇ ਸੀ, ਉਹ ਤੇ ਨਹੀਂ ਹੈ ਸਰ
ਉਹਨਾਂ ਨਾਲ?
ਮੈਂ ਤੁਹਾਨੂੰ ਫੇਰ ਉਹੀ ਰਿਪੀਟ ਕਰ ਰਿਹਾ ਕਿ ਇਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ। ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ, ਫਿਰ ਫਰਦਰ ਇਨਵੈਸਟੀਗੇਸ਼ਨ ਜੋ ਵੀ ਇਹਨਾਂ ਦੀ ਪੁੱਛਗਿੱਛ 'ਚ ਆਏਗਾ, ਅਸੀਂ ਤੁਹਾਡੇ ਸਾਹਮਣੇ ਰੱਖਾਂਗੇ। Thank
amritsar ਤੋਂ ਗੌਰਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।